ਬਾਬਾ ਨੰਦ ਸਿੰਘ ਜੀ ਕੋਲ ਉਹਨਾਂ ਦੇ ਅਸਥਾਨ ਤੇ ਕੋਈ ਅਮੀਰ ਬੰਦਾ ਆ ਰਿਹਾ ਸੀ ਮਿਲਣ ਵਾਸਤੇ। ਹੁਣ ਕਈ ਵਾਰੀ ਹੁੰਦਾ ਜਿਨ੍ਹਾਂ ਦੀ ਥੋੜੀ ਜਿਹੀ ਸ਼ੋਭਾ ਹੋਵੇ ਜਗਤ ਵਿੱਚ, ਉਹ ਪਹਿਲਾਂ ਆਪਣਾ ਮੈਸੇਜ ਲਾਉਂਦੇ ਆ, ਸੁਨੇਹਾ ਲਾਉਂਦੇ ਆ ਵੀ ਫਲਾਣਾ ਬੰਦਾ ਆ ਰਿਹਾ। ਅਮੀਰ ਬੰਦਾ ਸੀ, ਅਹੁਦੇ ਬੜੇ ਸੀ, ਉਹਨੇ ਸੁਨੇਹਾ ਲਾਇਆ ਤੇ ਉੱਥੇ ਜਿਹੜੇ ਸੇਵਾਦਾਰ ਸੀ ਉਹ ਬਾਬਾ ਜੀ ਨੂੰ ਆਖਣ ਲੱਗੇ ਵੀ ਐਦਾਂ ਕਰਕੇ ਵੀ ਕੋਈ ਅਮੀਰ ਬੰਦਾ ਆ ਰਿਹਾ ਤੁਹਾਨੂੰ ਮਿਲਣ ਵਾਸਤੇ। ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਕੋਈ ਗੱਲ ਨਹੀਂ ਭਾਈ, ਗੁਰੂ ਨਾਨਕ ਦਾ ਦਰ ਹੈ, ਕੋਈ ਆਵੇ, ਭਾਵੇਂ ਅਮੀਰ ਆਵੇ ਤੇ ਭਾਵੇਂ ਗਰੀਬ ਆਵੇ, ਗੁਰੂ ਕਾ ਲੰਗਰ ਚੱਲਦਾ, ਲੰਗਰ ਛਕੇ, ਮੱਥਾ ਟੇਕੇ, ਗੁਰੂ ਸਾਹਿਬ ਅੱਗੇ ਅਰਦਾਸ ਕਰੇ। ਤੇ ਜਦੋਂ ਉਹ ਆਇਆ, ਆ ਕੇ ਬੈਠਾ, ਉਹਨੇ ਵੇਖਿਆ ਵੀ ਸ਼ਾਇਦ ਮੇਰੇ ਵਾਸਤੇ ਕੋਈ ਸਪੈਸ਼ਲ ਮੈਨੂੰ ਕੁਰਸੀ ਮਿਲੇਗੀ ਜਾਂ ਮੈਨੂੰ ਕੋਈ ਸਪੈਸ਼ਲ ਜਗ੍ਹਾ ਮਿਲੇਗੀ, ਤੇ ਜਾ ਕੇ ਬੈਠ ਗਿਆ। ਤੇ ਜਦੋਂ ਦੱਸਿਆ ਸੇਵਾਦਾਰ ਨੇ ਕਿ ਵੀ ਇਹੀ ਸਨ ਜੀ ਜਿਨ੍ਹਾਂ ਨੇ ਆਉਣਾ ਸੀ, ਤੇ ਬਾਬਾ ਜੀ ਕਹਿੰਦੇ ਵੀ ਅੱਛਾ। ਜਦੋਂ ਪੁੱਛਿਆ ਕਿ ਭਾਈ ਸੇਵਾਦਾਰ ਪਰਸੋਂ ਦੇ ਕਹਿਣ ਲੱਗਿਆ ਵੀ ਬੜਾ ਅਮੀਰ ਬੰਦਾ ਆ ਰਿਹਾ, ਬੜਾ ਅਮੀਰ ਬੰਦਾ ਆ ਰਿਹਾ, ਕਿੰਨੀ ਕੁ ਅਮੀਰੀ ਹੈ ਤੁਹਾਡੇ ਕੋਲ? ਪਹਿਲਾਂ ਪੁੱਛਿਆ ਵੀ ਲੰਗਰ ਛਕਿਆ? ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਲੰਗਰ ਛਕ ਲਵਾਂਗੇ। ਸੇਵਾਦਾਰ ਕਹਿਣ ਲੱਗਿਆ ਪਰਸੋਂ ਦੇ ਬੜਾ ਅਮੀਰ ਬੰਦਾ ਆ ਰਿਹਾ, ਬੜਾ ਅਮੀਰ ਬੰਦਾ ਆ ਰਿਹਾ, ਕਿੰਨੀ ਕੁ ਅਮੀਰੀ ਹੈ ਤੇਰੇ ਕੋਲ? ਉਹ ਕਹਿੰਦਾ ਜੀ ਬੜੀਆਂ ਬਖਸ਼ਿਸ਼ਾਂ ਨੇ ਪ੍ਰਮਾਤਮਾ ਦੀਆਂ, ਬੜੇ ਅਹੁਦੇ ਆ ਤੇ ਮਾਇਆ ਵੀ ਬਹੁਤ ਹੈ, ਬੜਾ ਕੁਛ ਬਖਸ਼ਿਆ ਪ੍ਰਮਾਤਮਾ ਨੇ। ਉਹ ਕਹਿੰਦੇ ਵੀ ਇਹ ਤੂੰ ਮੰਨਦਾ ਵੀ ਪ੍ਰਮਾਤਮਾ ਨੇ ਬਖਸ਼ਿਆ? ਕਹਿੰਦੇ ਹਾਂਜੀ। ਫਿਰ ਜਿਸ ਪਰਮਾਤਮਾ ਨੇ ਬਖਸ਼ਿਆ ਉਹਦੀ ਬੰਦਗੀ ਕਿੰਨੀ ਕਰਦਾ ਹੋਣਾ, ਨਿਤਨੇਮ ਕਿੰਨਾ ਕੁ ਕਰਦਾ ਹੋਣਾ? ਪਹਿਲਾਂ ਤੇ ਕਹਿੰਦਾ ਜੀ ਨਿਤਨੇਮ ਕੀ ਹੁੰਦਾ? ਕਹਿੰਦੇ ਜੋ ਤੂੰ ਨਿਤ ਪਰਮਾਤਮਾ ਨੂੰ ਯਾਦ ਕਰਦਾ। ਉਹ ਕਹਿੰਦਾ ਜੀ ਪਹਿਲਾਂ ਕਰ ਲੈਂਦੇ ਸੀ ਜਪਜੀ ਸਾਹਿਬ ਦਾ ਪਾਠ, ਪਰ ਹੁਣ ਅਹੁਦੇ ਬਹੁਤ ਵੱਧ ਗਏ, ਸਵੇਰ ਤੋਂ ਗੱਡੀ ਵਿੱਚ ਬੈਠ ਜਾਈਦਾ ਤੇ ਸ਼ਾਮ ਨੂੰ ਘਰ ਵੜਦੇ ਆ, ਬਸ ਕੋਈ ਬਹੁਤਾ ਨਿਤਨੇਮ ਨਹੀਂ ਹੁੰਦਾ। ਕਹਿੰਦੇ ਵਾਹਿਗੁਰੂ ਵਾਹਿਗੁਰੂ ਤੇ ਕਰਦਾ ਹੀ ਹੋਏਗਾ? ਕਹਿੰਦਾ ਜੀ ਬਸ ਕਿਤੇ ਕਿਤਾਈ ਕਰ ਲਈਦਾ, ਬਹੁਤਾ ਸਮਾਂ ਨਹੀਂ ਹੈ, ਸਿਮਰਨ ਕਰਨ ਦਾ ਵੀ ਸਮਾਂ ਨਹੀਂ ਨਿਤਨੇਮ ਕਰਨ ਦਾ ਵੀ ਸਮਾਂ ਨਹੀਂ। ਤੇ ਫਿਰ ਬਾਬਾ ਜੀ ਕਹਿਣ ਲੱਗੇ, ਭਾਈ ਸੇਵਾਦਾਰ ਕਹਿੰਦੇ ਆ ਬੜਾ ਅਮੀਰ ਬੰਦਾ ਆ ਰਿਹਾ, ਤੂੰ ਹੋਏਗਾ ਦੁਨੀਆ ਦੀ ਨਜ਼ਰ ਵਿੱਚ ਅਮੀਰ, ਪਰ ਜੇ ਤੇਰੇ ਕੋਲ ਨਾਮ ਨਹੀਂ ਹੈ ਨਾ, ਤੇਰੇ ਕੋਲ ਸਿਮਰਨ ਨਹੀਂ ਹੈ, ਤਾਂ ਤੂੰ ਦੁਨੀਆ ਦੀ ਨਜ਼ਰ 'ਚ ਤਾਂ ਅਮੀਰ ਹੋ ਸਕਦਾ, ਪਰ ਗੁਰੂ ਨਾਨਕ ਦੀ ਨਜ਼ਰ 'ਚ ਤੇਰੇ ਵਰਗਾ ਕੰਗਾਲ ਹੀ ਕੋਈ ਨਹੀਂ। ਆਖੋ ਸਤਨਾਮ। ਤੇਰੇ ਵਰਗਾ ਤੇ ਗਰੀਬ ਹੀ ਕੋਈ ਨਹੀਂ। ਪੜ੍ਹਿਆ ਨਾ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਕਿ ਜਿਨ੍ਹਾਂ ਪਾਸ ਧਨ ਹੈ ਉਹਨਾਂ ਦਾ ਨਾਮ ਕੰਗਾਲ ਹੈ, ਉਹ ਆਤਮਿਕ ਜੀਵਨ ਵੱਲੋਂ ਕੰਗਾਲ ਹਨ। ਜਿਨ ਕੈ ਹਿਰਦੈ ਤੂੰ ਵਸੈ, ਹੇ ਪ੍ਰਭੂ ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਆਪ ਵਸਦਾ ਹੈ, ਉਹ ਗੁਣਾਂ ਦੇ ਸਮੁੰਦਰ ਹਨ। ਫਿਰ ਪਤਾ ਕੀ ਕਹਿੰਦਾ? ਕਹਿੰਦਾ ਜੀ ਨਾਮ ਜਪਣਾ ਜ਼ਰੂਰੀ ਹੈ। ਉਹ ਕਹਿੰਦੇ ਹਾਂਜੀ, ਪਰਮਾਤਮਾ ਦਾ ਨਾਮ ਜਪਣਾ ਬਹੁਤ ਜ਼ਰੂਰੀ ਹੈ। ਕਹਿੰਦਾ ਜੀ ਨਾਮ ਜਪਣ ਦਾ ਫਾਇਦਾ ਕੀ ਹੈ, ਤੇ ਜੇ ਨਾ ਨਾਮ ਜਪਿਆ ਤੇ ਨੁਕਸਾਨ ਕੀ ਹੈ? ਕਿਉਂਕਿ ਬਹੁਤੀ ਦੁਨੀਆ ਰੱਬ ਨੂੰ ਮਿਲਣ ਨਹੀਂ ਆਉਂਦੀ, ਦਾਤਾਂ ਲੈਣ ਵਾਸਤੇ ਆਉਂਦੀ ਹੈ। ਰੱਬ ਨੂੰ ਮਿਲਣ ਵਾਸਤੇ, ਰੱਬ ਦੀ ਪ੍ਰਾਪਤੀ ਵਾਸਤੇ ਕੋਈ ਕੋਈ ਆਉਂਦਾ ਹੈ, ਪਰਮਾਤਮਾ ਦੀ ਪ੍ਰਾਪਤੀ ਵਾਸਤੇ ਕੋਈ ਕੋਈ ਆਉਂਦਾ ਹੈ। ਕਹਿੰਦਾ ਜੀ ਕੀ ਲਾਭ ਹੋਏਗਾ ਜੇ ਨਾਮ ਜਪਿਆ, ਜੇ ਨਾ ਜਪਿਆ ਤਾਂ ਨੁਕਸਾਨ ਕੀ ਹੈ? ਉਹ ਕਹਿੰਦੇ ਇਦਾਂ ਕਰ, ਫਿਰ ਸ਼ਹਿਰੋਂ ਥੋੜੇ ਜਿਹੇ ਬਦਾਮ ਲੈ ਕੇ ਆ। ਉਹ ਪਹਿਲਾਂ ਤੇ ਸੋਚਣ ਲੱਗਿਆ ਵੀ ਬਾਕੀ ਸੁਣਦੇ ਆ ਵੀ ਬਾਬੇ ਬਦਾਮ ਬਹੁਤੇ ਖਾਂਦੇ ਆ ਤੇ ਚਲੋ ਖਾਣੇ ਹੋਣੇ ਆ। ਕਹਿੰਦੇ ਲੈ ਕੇ ਆ। ਉਹ ਸ਼ਹਿਰ ਗਿਆ, ਕਹਿੰਦੇ ਥੋੜੇ ਜਿਹੇ ਬਦਾਮ ਲੈ ਕੇ ਆਇਆ। ਜਦੋਂ ਲਿਆ ਕੇ ਰੱਖ ਦਿੱਤੇ, ਕਹਿੰਦੇ ਆ ਲਓ ਜੀ ਬਦਾਮ, ਦੱਸੋ ਵੀ ਪਰਮਾਤਮਾ ਦਾ ਨਾਮ ਜਪਣ ਦਾ ਫਾਇਦਾ ਕੀ ਹੈ ਤੇ ਨੁਕਸਾਨ ਕੀ ਹੈ? ਉਹ ਕਹਿੰਦੇ ਇਦਾਂ ਕਰ, ਫਿਰ ਇਹਨਾਂ ਬਦਾਮਾਂ ਨੂੰ ਭੰਨ, ਗਿਰੀ ਇੱਕ ਪਾਸੇ ਕੱਢ ਦੇ ਤੇ ਛਿਲਕਾ ਇੱਕ ਪਾਸੇ ਕੱਢ ਦੇ। ਉਹਨੇ ਉਵੇਂ ਕੀਤਾ, ਬਦਾਮ ਭੰਨੇ, ਉਹ ਛਿਲਕਾ ਸੀ ਜਿਹੜਾ ਇੱਕ ਪਾਸੇ ਰੱਖਤਾ ਤੇ ਗਿਰੀ ਸੀ ਜਿਹੜੀ ਇੱਕ ਪਾਸੇ ਰੱਖਤੀ। ਕਹਿੰਦੇ ਇਦਾਂ ਕਰ, ਹੁਣ ਬਦਾਮ ਦੀ ਗਿਰੀ ਇੱਥੇ ਪਈ ਰਹਿਣ ਦੇ ਤੇ ਛਿਲਕਾ ਜਿਹੜਾ ਉਹ ਜਾ ਕੇ ਵਾਪਸ ਵੇਚ ਆ ਜਿੱਥੋਂ ਤੂੰ ਲੈ ਕੇ ਆਇਆ। ਉਹ ਕਹਿੰਦਾ ਬਾਕੀ ਭੋਲੀਆਂ ਗੱਲਾਂ ਕਰਦੇ ਹੋ ਜੀ, ਕਦੇ ਛਿਲਕਾ ਵੀ ਵਾਪਸ ਹੋਇਆ? ਇਹ ਕਿਵੇਂ ਹੋ ਸਕਦਾ ਵੀ ਕੇਲਾ ਲੈ ਕੇ ਖਾ ਲਈਏ ਤੇ ਛਿਲਕਾ ਵਾਪਸ ਕਰ ਦਈਏ, ਇਹ ਕਿਵੇਂ ਹੋ ਸਕਦਾ? ਕਹਿੰਦੇ ਅੱਛਾ, ਤੈਨੂੰ ਪਤਾ ਹੈ ਵੀ ਛਿਲਕਾ ਵਾਪਸ ਨਹੀਂ ਹੋ ਸਕਦਾ। ਉਦਾਹਰਣ ਸਮਝਾਉਣ ਦਾ ਤਰੀਕਾ ਇਹ ਨਹੀਂ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਕਹਿੰਦੇ ਜਿਨ੍ਹਾਂ ਨੂੰ ਸਾਸ ਗਿਰਾਸ ਜੋ ਨਾਮ ਦਾ ਉਪਦੇਸ਼ ਕਰਨ ਵਾਲੇ ਆ, ਨਾਮ ਜਪਣ ਵਾਲੇ ਆ, ਉਹ ਸੰਤ ਹੁੰਦੇ ਆ। ਪਰ ਸੰਤਾਂ ਦੇ ਨਾਂ ਤੇ ਭੇਖ ਕਰਕੇ ਨਾਮ ਨਾ ਜਪਣਾ, ਉਹਨਾਂ ਨੂੰ ਅਸੀਂ ਪਖੰਡੀ ਵੀ ਕਹਿ ਸਕਦੇ ਹਾਂ। ਪਰ ਜਿਨ੍ਹਾਂ ਕੋਲ ਨਾਮ ਹੈ, ਉਹ ਗੁਰੂ ਦੇ ਪਿਆਰੇ ਸੰਤ ਵੀ ਹੁੰਦੇ ਆ, ਮਹਾਂਪੁਰਖ ਵੀ ਹੁੰਦੇ ਆ, ਸਾਧੂ ਵੀ ਹੁੰਦੇ ਆ, ਸਿੱਖ ਵੀ ਹੁੰਦੇ ਆ। ਤੇ ਜਦੋਂ ਕਿਹਾ ਕਿ ਤੈਨੂੰ ਪਤਾ ਹੈ ਵੀ ਗਿਰੀ ਦਾ ਕੋਈ ਮੁੱਲ ਨਹੀਂ, ਕਹਿੰਦੇ ਇਸੇ ਤਰ੍ਹਾਂ ਗੁਰਮੁਖਾ ਇਹ ਤੇਰਾ ਸਰੀਰ ਹੈ, ਜਿੰਨਾ ਚਿਰ ਇਹਦੇ ਵਿੱਚ ਨਾਮ ਦੀ ਗਿਰੀ ਹੈ ਤਾਂ ਇਹਦੀ ਕਦਰ ਹੈ, ਪਰ ਜੇ ਇਹਦੇ ਵਿੱਚ ਨਾਮ ਨਹੀਂ, ਇਹ ਵੀ ਛਿਲਕੇ ਹੀ ਚੱਕੀ ਫਿਰਦਾ। ਆਖੋ ਸਤਨਾਮ। ਇਹ ਵੀ ਛਿਲਕਾ ਹੀ ਆ। ਜਿਵੇਂ ਛਿਲਕੇ ਦੀ ਕੋਈ ਕੀਮਤ ਨਹੀਂ, ਬਦਾਮ ਵਿੱਚੋਂ ਗਿਰੀ ਕੱਢ ਲਈਏ, ਇਸੇ ਤਰ੍ਹਾਂ ਜੇ ਇਹ ਸਰੀਰ ਭਾਵੇਂ 5 ਫੁੱਟ ਦਾ ਹੋਵੇ, 7 ਫੁੱਟ ਦਾ ਹੋਵੇ, ਸੋਹਣਾ ਸੁਨੱਖਾ ਹੋਵੇ, ਤੇ ਸਿਮਲ ਦੇ ਰੁੱਖ ਵਾਂਗੂ ਹੀ ਆ। ਸਿਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਵਕ ਵਕੇ ਕੰਮ ਨਾ ਆਵੇ ਪੱਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਫਿਰ ਸਿਮਲ ਦੇ ਰੁੱਖ ਵਾਂਗੂ ਉੱਚਾ ਲੰਮਾ ਹੀ ਹੈ, ਫਲ ਵੀ ਫਿੱਕੇ ਫੁੱਲ ਵੀ ਵਕ ਵਕੇ, ਫਲ ਫਿੱਕੇ ਫੁੱਲ ਵਕ ਵਕੇ, ਕੰਮ ਨਾ ਆਵੇ ਪੱਤ, ਕੁਛ ਵੀ ਕੰਮ ਆਉਣ ਵਾਲਾ ਨਹੀਂ ਹੈ। ਇਸੇ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆ ਵੀ ਇਹ ਭੁਲੇਖਾ ਵੀ ਸ਼ਰਮ ਧਰਮ ਦੋਏ ਨਾਨਕਾ, ਜੇ ਧਨ ਪੱਲੇ ਪਾਏ। ਜਗ ਤੇ ਸਮਝਦਾ ਕਿ ਸ਼ਾਇਦ ਧਨ ਨਾਲ ਇੱਜ਼ਤ ਬਣੀ ਰਹਿੰਦੀ ਹੈ, ਧਰਮ ਕਮਾ ਸਕੀਦਾ, ਇਹ ਜ਼ਰੂਰੀ ਨਹੀਂ ਹੈ। ਸੋ ਧਨ ਮਿੱਤਰ ਨਾ ਕਾਂਢੀਐ ਜਿਤ ਸਿਰ ਚੋਟਾਂ ਖਾਏ, ਪਰ ਜਿਸ ਧਨ ਦੇ ਕਾਰਨ ਸਿਰ ਉੱਤੇ ਚੋਟਾਂ ਪੈਣ, ਉਹ ਧਨ ਮਿੱਤਰ ਭਾਵ ਸ਼ਰਮ ਤੇ ਧਰਮ ਵਿੱਚ ਸਹਾਈ ਨਹੀਂ ਹੋ ਸਕਦਾ। ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ। ਜਿਨ੍ਹਾਂ ਪਾਸ ਧਨ ਹੈ, ਉਹਨਾਂ ਦਾ ਨਾਮ ਕੰਗਾਲ ਹੈ, ਉਹ ਆਤਮਿਕ ਜੀਵਨ ਵੱਲੋਂ ਕੰਗਾਲ ਹਨ। ਜਿਨ ਕੈ ਹਿਰਦੈ ਤੂੰ ਬਸੈ, ਤੇ ਨਰ ਗੁਣੀ ਗਹੀਰ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਕਿ ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਆਪ ਵਸਦਾ ਹੈ, ਉਹ ਗੁਣਾਂ ਦੇ ਸਮੁੰਦਰ ਹਨ, ਉਹ ਗੁਣਾਂ ਦੇ ਸਾਗਰ ਹਨ। ਮਹੱਲਾ ਪਹਿਲਾ। ਦੁਖੀ ਦੁਨੀ ਸਹੇੜੀਐ, ਜਾਏ ਨਾ ਲੱਗੈ ਦੁੱਖ। ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੀ ਭੁੱਖ। ਮਹਾਰਾਜ ਕਹਿੰਦੇ ਦੁੱਖ ਸਹਿ ਸਹਿ ਕੇ ਧਨ ਇਕੱਠਾ ਕਰੀਦਾ ਹੈ, ਬੜੇ ਦੁੱਖ ਸਹਿਨੇ ਆਪਾਂ, ਧਨ ਇਕੱਠਾ ਕਰਦੇ ਆ ਸਾਰੇ, ਭੁੱਖੇ ਵੀ ਰਹਿੰਦੇ ਆ, ਤਿਹਾਏ ਵੀ ਰਹਿੰਦੇ ਆ। ਦੁਖੀ ਦੁਨੀ ਸਹੇੜੀਐ ਤੇ ਦੁੱਖ ਸਹਿ ਸਹਿ ਕੇ ਧਨ ਇਕੱਠਾ ਕਰੀਦਾ ਤੇ ਜੇ ਗੁਆਚ ਜਾਏ ਤਾਂ ਵੀ ਫਿਰ ਦੁੱਖ ਹੀ ਮਾਰਦੇ ਹਨ, ਜੇ ਗੁਆਚ ਜਾਏ ਤਾਂ ਵੀ ਦੁਖੀ ਹੁੰਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਇਹ ਭੁੱਖ ਦੁੱਖ ਨਿਵਰਤ ਨਹੀਂ ਕਰ ਸਕਦਾ। ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੀ ਭੁੱਖ। ਪਰ ਪ੍ਰਭੂ ਪਰਮਾਤਮਾ ਦੇ ਸੱਚੇ ਨਾਮ ਤੋਂ ਬਿਨਾ ਕਿਸੇ ਦੀ ਵੀ ਤ੍ਰਿਸ਼ਨਾ ਜਿਹੜੀ ਆ ਉਹ ਖਤਮ ਨਹੀਂ ਹੁੰਦੀ। ਰੂਪੀ ਭੁੱਖ ਨਾ ਉਤਰੈ, ਜਾ ਦੇਖਾਂ ਤਾਂ ਭੁੱਖ। ਜੇਤੇ ਰਸ ਸਰੀਰ ਕੇ, ਤੇਤੇ ਲੱਗੈ ਦੁੱਖ। ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੀ ਭੁੱਖ। ਰੂਪੀ ਭੂਖ ਨਾ ਉਤਰੈ, ਕਹਿੰਦੇ ਰੂਪ ਵੇਖਣ ਨਾਲ ਰੂਪ ਵੇਖਣ ਦੀ ਤ੍ਰਿਸ਼ਨਾ ਜਾਂਦੀ ਨਹੀਂ, ਸਗੋਂ ਜਿਉਂ-ਜਿਉਂ ਵੇਖੀਏ ਤਿਉਂ-ਤਿਉਂ ਤ੍ਰਿਸ਼ਨਾ ਹੋਰ ਵੱਧਦੀ ਜਾਂਦੀ ਹੈ। ਜੇਤੇ ਰਸ ਸਰੀਰ ਕੇ, ਜਿਸਮ ਦੇ ਜਿਤਨੇ ਵੀ ਵਧੀਕ ਚਸਕੇ ਹਨ ਉਤਨੇ ਹੀ ਵੱਧ ਦੁੱਖ ਵਿਆਪਦੇ ਹਨ। ਮਹੱਲਾ ਪਹਿਲਾ। ਅੰਧੀ ਕੰਮੀ ਅੰਧ ਮਨ, ਮਨ ਅੰਧੈ ਤਨ ਅੰਧ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਉਂ-ਜਿਉਂ ਵਿਚਾਰਹੀਣ ਹੋ ਕੇ ਮੰਦੇ ਕੰਮ ਕੀਤੇ ਜਾਣ, ਮੰਦੇ ਕਰਮ ਕੀਤੇ ਜਾਣ, ਤਿਉਂ-ਤਿਉਂ ਮਨ ਅੰਨ੍ਹਾ ਭਾਵ ਵਿਚਾਰੋਂ ਸੱਖਣਾ ਹੁੰਦਾ ਜਾਂਦਾ ਹੈ। ਓਨੇ ਹੀ ਉਹਦੇ ਵਿੱਚੋਂ ਵਿਚਾਰ ਚੰਗੇ ਖਤਮ ਹੁੰਦੇ ਜਾਂਦੇ ਆ ਤੇ ਮਨ ਹੈ ਜਿਹੜਾ ਉਹ ਅੰਧਾ ਹੁੰਦਾ ਜਾਂਦਾ ਹੈ। ਤੇ ਮਨ ਵਿਚਾਰਹੀਣ ਹੋਇਆ ਗਿਆਨ ਇੰਦਰੀ ਵੀ ਅੰਨ੍ਹੇ ਹੋ ਜਾਂਦੇ ਹਨ, ਭਾਵ ਅੱਖਾਂ ਕੰਨ ਆਦਿਕ ਅੰਨ੍ਹੇ ਹੋ ਕਰਕੇ ਮੰਦੇ ਪਾਸੇ ਚਲੇ ਜਾਂਦੇ ਹਨ। ਚਿੱਕੜ ਲਾਇਐ ਕਿਆ ਥੀਐ, ਜਾਂ ਟੁੱਟੈ ਪੱਥਰ ਬੰਦ। ਸੋ ਜਦੋਂ ਪੱਥਰਾਂ ਦਾ ਬੰਨ ਭਾਵ ਪ੍ਰਭੂ ਨਾਮ ਦੇ ਵਿਚਾਰ ਦਾ ਪੱਕਾ ਆਸਰਾ ਟੁੱਟ ਜਾਂਦਾ ਹੈ ਤੇ ਪਰਮਾਤਮਾ ਦੇ ਨਾਮ ਦਾ ਵਿਚਾਰ ਦਾ ਇੱਕ ਆਸਰਾ ਹੈ, ਇਹ ਆਸਰਾ ਟੁੱਟ ਜਾਂਦਾ ਹੈ ਤਾਂ ਚਿੱਕੜ ਲਾਇਆ ਕੁਝ ਨਹੀਂ ਬਣਦਾ, ਭਾਵ ਹੋਰ ਹੋਰ ਆਸਰੇ ਢੂੰਡਿਆ ਕੁਝ ਨਹੀਂ ਬਣਦਾ। ਬੰਦ ਟੁੱਟਾ ਬੇੜੀ ਨਹੀਂ, ਨਾ ਤੁਲਹਾ ਨਾ ਹਾਥ। ਤੇ ਜਦੋਂ ਬੰਨ ਟੁੱਟ ਜਾਏ, ਨਾ ਬੇੜੀ ਰਹੀ, ਨਾ ਤੁਲਹਾ ਰਿਹਾ, ਨਾ ਪਾਣੀ ਦੀ ਕੋਈ ਹਾਥ ਪੈ ਸਕੀ, ਕੋਈ ਪਹੁੰਚ ਨਹੀਂ ਪੈ ਸਕਦੀ। ਨਾਨਕ ਸੱਚੇ ਨਾਮ ਬਿਨਾ ਕੇਤੇ ਡੁੱਬੇ ਸਾਥ। ਭਾਵ ਪਾਣੀ ਵੀ ਬਹੁਤ ਡੂੰਘਾ ਹੋਇਆ, ਅਜਿਹੀ ਹਾਲਤ ਵਿੱਚ ਸਤਿਗੁਰੂ ਜੀ ਕਹਿੰਦੇ ਪ੍ਰਭੂ ਦੇ ਸੱਚੇ ਨਾਮ ਰੂਪ ਬੰਨ ਬੇੜੀ ਤੁਲਹੇ ਤੋਂ ਬਿਨਾ ਕੋਈ ਵੀ ਪਾਰ ਨਹੀਂ ਸੰਗਦਾ, ਪਾਰ ਨਹੀਂ ਲੰਘ ਸਕਦਾ। ਤੇ ਮਹਾਰਾਜ ਕਹਿੰਦੇ ਆ ਨਾਮ ਤੋਂ ਬਿਨਾ ਭਾਈ ਪੂਰਾਂ ਦੇ ਪੂਰ ਡੁੱਬ ਕੇ ਨਾਸ ਹੋ ਜਾਂਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।